ਹਾਂਜੀ ਲੋਕੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਮੈਂ Aman Cyprus ਤੋਂ ਤੇ ਮੈਂ ਆਪਣੀ ਜੋਬ ਤੇ ਆ ਗਈ ਸੀ। ਅੱਜ ਥੋੜਾ ਅਰਲੀਅਰ ਆਣਾ ਸੀਗਾ, ਕੱਲ ਵੀ ਜਿੱਦਾਂ ਮੈਂ ਆਈ ਆ, because Chhotu ਗੋਰੂ ਬੱਚੂ ਮਤਲਬ ਬਿਮਾਰ ਹੈਗਾ, ਹਜੇ ਤੱਕ ਠੀਕ ਨਹੀਂ ਹੋਇਆ ਹੈਗਾ। ਉਹਦੇ ਕਰਕੇ ਮੈਨੂੰ ਅਰਲੀ ਆਉਣਾ ਪਿਆ, ਕਿਉਂਕਿ ਗੋਰੇ ਭਾਜੀ ਨੇ ਫਿਰ ਆਪਣੀ ਜੋਬ ਤੇ ਜਾਣਾ ਸੀਗਾ ਤੇ ਮੈਨੂੰ ਆਪਣਾ ਪਾਰਟ ਟਾਈਮ ਵੀ ਅੱਜ ਅਗੇਨ ਛੱਡਣਾ ਪਿਆ ਹੈਗਾ। ਤੁਹਾਨੂੰ ਪਤਾ ਮੇਰੇ ਇਸ ਵੀਕ ਦੇ 60 ਯੂਰੋ ਮਰ ਗਏ ਹੈਗੇ ਆ। ਚਲੋ ਕਿਆ ਕਰ ਸਕਦੇ ਹਾਂ, ਬਟ ਹਨਾ ਜੇ ਇੱਕ ਪਾਸੇ ਦੇਖਿਆ ਜਾਵੇ, ਬਟ ਇਹ ਮੇਰਾ ਜ਼ਿਆਦਾ ਇੰਪੋਰਟੈਂਟ ਕੰਮ ਹੈਗਾ, ਕਿਉਂਕਿ ਇਹਨਾਂ ਨੇ ਮੈਨੂੰ ਵੀਜ਼ਾ ਲਗਾ ਕੇ ਦਿੱਤਾ ਹੋਇਆ ਆ। ਤੇ ਬਾਕੀ ਲੋਕੋ ਜੀ ਮੈਂ ਤੁਹਾਨੂੰ ਦੱਸਦੀ ਹਾਂ, ਬਸ ਅਰਲੀ ਆਉਣਾ ਸੀਗਾ, ਠੀਕ ਹੈ, ਇੱਦਾਂ ਦੀਆਂ ਗੱਲਾਂ ਬਾਤਾਂ ਆ। ਹਜੇ ਉਹ ਕੱਪੜੇ ਸੁੱਕਦੇ ਆ, ਗੋਰੇ ਭਾਜੀ ਨੇ ਉਹ ਪੱਖਾ ਜਿਹਾ ਲਾਇਆ ਵਾ ਹੈਗਾ, ਉਹ ਹੁਣ ਪੱਖੇ ਨੂੰ ਮੈਂ ਬੰਦ ਕਰ ਦੇਣਾ। ਮੈਂ ਹੁਣ ਵਾਸ਼ਿੰਗ ਮਸ਼ੀਨ 'ਚ, ਡਰਾਈ ਮਸ਼ੀਨ 'ਚ ਪਾ ਦੂੰਗੀ ਤਾਂ ਜੋ ਜਲਦੀ ਸੁੱਕ ਜੂਗੇ ਨਾ, ਫਿਰ ਮੈਂ ਹੋਰ ਕੱਪੜੇ ਦੇਖਦੀ ਹਾਂ। ਪਰ ਇੰਨਾ ਜ਼ਿਆਦਾ ਕੰਮ ਨਹੀਂ ਹੈਗਾ ਮੈਨੂੰ ਲੱਗਦਾ, ਕਿਉਂਕਿ ਮੈਂ ਗੋਰੇ ਬੱਚੇ ਦੀ ਰਾਖੀ ਕਰਨੀ ਆ, ਉਹਦੇ ਕੋਲ ਬੈਠਣਾ। ਕੱਲ੍ਹ ਵੀ ਉਹਦੇ ਕੋਲ ਬੈਠੀ ਰਹੀ ਆ ਹਨਾ, ਕਿਉਂਕਿ ਉਹ ਬਿਮਾਰ ਹੈਗਾ, ਤੁਹਾਨੂੰ ਪਤਾ ਫਿਰ ਕੇਅਰ ਜ਼ਿਆਦਾ ਜ਼ਰੂਰੀ ਹੁੰਦੀ ਆ। ਕਿਉਂਕਿ ਲੋਕੀ ਇੱਦਾਂ ਨਹੀਂ ਕਹਿੰਦੇ, ਗੋਰੇ ਭਾਜੀ ਨੇ ਵੀ ਕਿਹਾ ਸੀਗਾ ਵੀ ਕੰਮ ਨਹੀਂ ਕੋਈ ਕਰਨਾ ਹੈਗਾ, ਤੂੰ ਬਸ ਉਹਦੇ ਲਾਗੇ ਹੀ ਬੈਠਣਾ, ਉਹਨੂੰ ਵਾਚ ਹੀ ਕਰਨਾ ਹੈ ਹਨਾ। ਸੋ ਮੈਂ ਉਹਦੇ ਕੋਲ ਲੱਗ ਕੇ ਬੈਠੂੰਗੀ ਹਨਾ। ਤਾਂ ਲੋਕ ਜੀ ਇੱਦਾਂ ਦੀਆਂ ਗੱਲਾਂ ਬਾਤਾਂ ਆ। ਤੇ ਮੈਂ ਘਰੋਂ ਖਾ ਕੇ ਆ ਗਈ, ਮੈਂ ਘਰੋਂ ਕੁਛ ਵੀ ਨਹੀਂ ਵੈਸੇ ਖਾਧਾ ਹੈਗਾ, ਮੈਂ ਸਿਰਫ ਇਕੱਲੀ ਕੌਫੀ ਪੀ ਕੇ ਆ ਗਈ ਸੀ। ਕੌਫੀ ਤੇ ਪੰਜੀਰੀ ਖਾਧੀ ਸੀ ਜਿਹੜੀ ਬਣਾਈ ਸੀ ਮੈਂ, ਠੀਕ ਹੈ। ਇਹਨਾਂ ਦੇ ਘਰ 'ਚ ਵੀ ਕਿਆ, ਇੱਥੇ ਦੁੱਧ ਵੀ ਨਹੀਂ ਹੈਗਾ, ਬਸ ਉਹ ਬ੍ਰੈਡ ਹੀ ਆ ਖਾਣ ਨੂੰ ਹਨਾ। ਤੇ ਉਹ ਬੱਕਰੀਆਂ ਦਾ ਦੁੱਧ ਪਿਆ ਹੈਗਾ, ਬੱਕਰੀਆਂ ਦਾ ਦੁੱਧ ਬਹੁਤ ਗੰਦੀ ਸਮੈਲ ਜਿਹੀ ਆਉਂਦੀ, ਮੈਂ ਨਹੀਂ ਪੀ ਸਕਦੀ। ਸੋ ਮੈਂ ਕਾਲੀ ਚਾਹ ਬਣਾ ਕੇ ਪੀ ਲੂੰਗੀ। ਵੈਸੇ ਮੈਂ ਉਹ ਇਲਾਇਚੀਆਂ ਰੱਖੀਆਂ ਹੋਈਆਂ ਆ ਕਾਲੀ ਚਾਹ, ਹੁਣ ਮੈਂ ਕਾਲੀ ਚਾਹ ਪੀਣ ਲੱਗ ਪਈ ਹੈਗੀ ਆ। ਹੋਰ ਕਿਆ, ਮਤਲਬ ਕਿ ਜਿੱਥੇ ਵੀ ਗੋਰਿਆਂ ਦੇ ਘਰ 'ਚ ਕੰਮ ਕਰਨ ਜਾਓ, ਉੱਥੇ ਦੁੱਧ ਹੀ ਨਹੀਂ ਹੁੰਦਾ ਹੈਗਾ, ਜਾਂ ਤਾਂ ਉਹ ਡੱਬਿਆਂ ਵਾਲਾ ਜਿਹਾ ਹੁੰਦਾ ਆ, ਫਰੈਸ਼ ਮਿਲਕ ਨਹੀਂ ਹੁੰਦਾ ਹੈਗਾ, ਜਾਂ ਫਿਰ ਆ ਬੱਕਰੀਆਂ, ਭੇਡਾਂ ਬੱਕਰੀਆਂ ਵਾਲਾ ਹੁੰਦਾ, ਸਾਡੇ ਕੋਲੋਂ ਨਹੀਂ ਪੀ ਹੁੰਦਾ ਹੈਗਾ ਹਨਾ। ਸੋ ਮੈਂ ਤਾਂ ਛੱਡ ਏ ਦਿੱਤੀ ਹਾਰ ਕੇ, ਠੀਕ ਹੈ। ਮੈਂ ਹੁਣ ਬਸ ਮੈਂ ਪ੍ਰੇਫਰ ਕਰ ਲਿਆ ਕਿ ਬਸ ਹੁਣ ਕਾਲੀ ਕੌਫੀ, ਜੇ ਕੋਈ ਕਾਲੀ ਚਾਹ ਜਾਂ ਕੌਫੀ, ਕਿਉਂਕਿ ਦੁੱਧ ਮੈਂ ਨਹੀਂ ਪੀ ਸਕਦੀ ਕੈਮੀਕਲ ਵਾਲਾ ਹਨਾ। ਸੋ ਬੈਟਰ ਹੈ ਕਿ ਇਹਨਾਂ ਨਾਲੋਂ ਕਾਲੀ ਚਾਹ ਪੀਵਾਂਗੇ ਤਾਂ ਵਧੀਆ ਆ ਹਨਾ। ਸੋ ਹੁਣ ਮੈਂ ਕਾਲੀ ਚਾਹ ਪੀਣ ਲੱਗ ਪਈ ਹੈਗੀ ਆ। ਹੁਣ ਕਰ ਕਿਆ ਸਕਦੇ, ਕੋਈ ਚਾਰਾ ਹੈ ਨਹੀਂਗਾ। ਅੱਗੇ ਇੰਨੇ ਸਾਲ ਮੈਂ ਮਤਲਬ ਆਪਣੇ EMPLOYER ਦੇ ਉੱਥੇ ਘਰ ਰਹਿੰਦੀ ਰਹੀ ਹਾਂ, ਉੱਥੇ ਦਾ ਮੇਰੇ ਲਈ ਸਾਰਾ ਕੁਝ ਆਉਂਦਾ ਰਿਹਾ ਆ। ਤੇ ਹੁਣ ਇੱਥੇ ਤਾਂ ਮੈਨੂੰ ਇਹਨਾਂ ਨੇ ਆਊਟ ਲਿਵਿੰਗ ਦਿੱਤੀ ਹੋਈ ਆ, ਇੱਥੇ ਤਾਂ ਕੋਈ ਦੁੱਧ ਵਰਤਦਾ ਹੀ ਨਹੀਂਗਾ, ਸਿਰਫ ਛੋਟੇ ਬੱਚਿਆਂ ਦੇ ਲਈ ਉਹੀ ਮਤਲਬ ਬੱਕਰੀਆਂ ਵਾਲਾ ਦੁੱਧ ਆਉਂਦਾ ਆ, ਉਹਨਾਂ ਚੋਂ ਬਹੁਤ ਸਮੈਲ ਜਿਹੀ ਆਉਂਦੀ ਆ, ਠੀਕ ਆ, ਮੈਂ ਨਹੀਂ ਪੀ ਸਕਦੀ। ਬਟ ਬੱਕਰੀਆਂ ਵਾਲਾ ਦੁੱਧ ਹੁੰਦਾ ਤਾਂ ਵਧੀਆ ਆ, ਲੇਕਿਨ ਮੈਂ ਨਹੀਂ ਪੀ ਸਕਦੀ ਹੈਗੀ। ਸੋ ਲੋਕੋ ਜੀ ਇਤਨੀਆਂ ਗੱਲਾਂ ਬਾਤਾਂ ਆ, ਮੈਨੂੰ ਬੜਾ ਫੀਲ ਹੁੰਦਾ ਹੈ ਕਿ ਮੇਰੇ ਪਾਰਟ ਟਾਈਮ ਛੁੱਟ ਗਿਆ ਹੈਗਾ। ਚਲੋ ਹੁਣ ਕਿਆ ਕਰ ਸਕਦੇ ਹਾਂ ਹਨਾ, ਤੇ ਬਾਕੀ ਦੇਖਦੇ ਆ ਹੁਣ। ਬਸ ਗੋਰੂ ਬੱਚੂ ਕੱਲ੍ਹ ਵੀ ਪਾਰਟ ਟਾਈਮ ਤੇ ਜਾਣਾ, ਜਿਹੜੇ ਕੋਲ ਬੀਬੀ ਪਾਪਾ ਹੈਗੇ ਆ, ਬਸ ਗੋਰੂ ਬੱਚਾ ਠੀਕ ਹੋ ਜਾਵੇ, ਮੈਂ ਇਹੀ ਅਰਦਾਸ ਕਰਦੀ ਹਾਂ ਅੱਜ, ਠੀਕ ਹੈ, ਪਲੀਜ਼ ਅੱਜ ਠੀਕ ਹੋ ਜਾਵੇ, ਕਿਉਂਕਿ ਮੇਰੇ ਫੇਰ ਪੈਸੇ ਮਰ ਜਾਣੇ ਆ, 80-90 ਯੂਰੋ ਫਿਰ ਮਰ ਜਾਣੇ ਆ ਇਸ ਵੀਕ ਦੇ। ਲੋਕੋ ਜੀ ਸਾਨੂੰ ਤਾਂ ਪੈਸਿਆਂ ਨਾਲ ਹੀ ਆ ਹਨਾ, ਮਤਲਬ ਇੱਕ ਵਰਕਰ ਆ ਯਾਰ ਮੈਂ ਤਾਂ ਇੱਥੇ Cyprus ਦੇ ਵਿੱਚ ਹਨਾ, ਮੇਰੀ ਲਾਈਫ ਤਾਂ ਸਿਰਫ ਪੈਸਿਆਂ ਦੇ ਨਾਲ ਹੀ ਆ। ਮੈਂ ਕੰਮ ਕਰਦੀ ਹਾਂ, ਕੰਮ ਕਰੂੰਗੀ ਹਨਾ ਪੈਸੇ ਆਉਗੇ, ਜੇ ਕੰਮ ਨਾ ਕਰੂੰਗੀ ਫਿਰ ਮੇਰਾ ਕੰਮ ਕਿੱਥੋਂ ਚੱਲਣਾ ਹਨਾ, ਆਈ ਮੀਨ ਫਿਰ ਸਮਝ ਜਾਂਦੇ ਤੁਸੀਂ। ਸੋ ਪੈਸੇ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈਗੇ ਆ ਅੱਜ ਦੇ ਟਾਈਮ ਦੇ ਵਿੱਚ, ਰਿਸ਼ਤੇ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਤੇ ਮੈਨੂੰ ਸਾਰੇ ਪੁੱਛਦੇ, ਤੂੰ, ਮੇਰੀ ਮੰਮੀ, ਮੇਰੇ ਭਰਾ ਹੁਣੀ ਕਹਿੰਦੇ ਨੇ, ਸਾਰੇ ਪੁੱਛਦੇ ਆ ਕਿ ਤੁਹਾਡੀ ਕੁੜੀ ਹਜੇ ਆਈ ਨਹੀਂ, ਵੀ ਇੰਨੇ ਸਾਲ ਹੋ ਗਏ, 8-9 ਸਾਲ ਹੋ ਗਏ, ਦੁਬਾਰਾ ਛੁੱਟੀ। ਮੈਂ ਇਹੀ ਗੱਲ ਕਹਿੰਦੀ ਹੁੰਦੀ, ਦੇਖੋ ਲੋਕੋ ਜੀ, ਮੈਨੂੰ ਨਾ ਬਹੁਤ ਡਰ ਲੱਗਦਾ ਕਿਉਂਕਿ ਇੱਕ ਮਹੀਨੇ ਦੀ ਛੁੱਟੀ ਹੁੰਦੀ ਆ, 4-5 ਦਿਨ ਇੱਧਰ ਉੱਧਰ ਲੰਘ ਜਾਂਦੇ ਆ। ਬੋਝ ਕੇ ਚੱਕੋ ਪਹਿਲਾਂ ਹਨਾ ਸਮਾਨ, ਚਲੋ ਸਮਾਨ ਦਾ ਕੋਈ ਗੱਲ ਨਹੀਂ ਹਨਾ, ਬੋਝ ਕੇ ਚੱਕੋ ਉੱਥੇ। ਫਿਰ ਜਦ ਏਅਰਪੋਰਟ ਤੇ ਟਰੈਲੀ ਕਿਤੇ ਇੱਧਰ ਨੂੰ ਵੱਜਦੀ, ਕਦੇ ਇੱਧਰ ਨੂੰ, ਲੋਕਾਂ ਦੀਆਂ ਲੱਤਾਂ 'ਚ। ਮੈਨੂੰ ਪਿਛਲੀ ਵਾਰ ਦਾ ਪਤਾ ਹੈ, ਠੀਕ ਹੈ, ਮੈਨੂੰ ਟਰੈਲੀ ਵੀ, ਉਹ ਜੋ ਟਰੋਲੀ ਨੂੰ ਹੁੰਦੀ, ਉਹ ਵੀ ਰੋੜਨੀ ਨਹੀਂ ਸੀ। ਮੈਨੂੰ ਪਤਾ ਕਿੰਨਾ ਔਖਾ ਹੋਇਆ। ਇੰਨੀਆਂ ਮੇਰੇ ਕੋਲ ਟੈਚੀਆਂ, ਲੋਕੀ ਕਹਿੰਦੇ ਵੱਟੇ ਪਾ ਕੇ ਆਈ, ਇੰਨਾ ਸਮਾਨ ਲੈ ਕੇ ਗਈ ਸੀ ਮੈਂ, ਕਿਉਂਕਿ ਮੇਰੇ, ਆਈ ਮੀਨ, ਸਿਸਟਰਾਂ ਦੇ ਬੱਚੇ ਸੀਗੇ ਹਨਾ, ਉਹਨਾਂ ਲਈ ਬਹੁਤ ਸਮਾਨ ਲੈ ਕੇ ਗਈ ਸੀਗੀ ਤੇ ਮਤਲਬ ਬਹੁਤ ਜ਼ਿਆਦਾ ਹੈਪਨ ਹੋਇਆ। ਤੇ ਮੈਂ ਫੋਨ ਵੀ ਏਅਰਪੋਰਟ ਤੇ ਬਹਰੀਨ ਤੇ ਗਵਾਚ ਗਿਆ ਸੀਗਾ, ਨਵਾਂ ਫੋਨ ਲੈ ਕੇ ਗਈ ਸੀਗੀ ਤੇ ਮੇਰੇ ਕੋਲ ਫੋਨ ਵੀ ਨਾ ਸੀਗਾ। ਮੈਂ ਬੜੀ ਔਖੀ ਹੋਈ, ਬਹੁਤ ਜ਼ਿਆਦਾ। ਲਾਸਟ ਟਾਈਮ ਮੈਂ ਔਖੀ ਹੋਈ, ਮੇਰਾ ਫੋਨ ਉੱਥੇ ਚੋਰੀ ਹੋ ਗਿਆ ਸੀਗਾ, ਠੀਕ ਹੈ। ਸੋ ਮੈਨੂੰ ਡਰ ਹੈ, ਮੈਂ ਕਹਿੰਦੀ ਨਹੀਂ ਬਈ, ਮੈਂ ਨਹੀਂ ਜਾਣਾ ਹੈਗਾ ਹਨਾ, ਬਸ ਮੈਂ ਇੱਥੋਂ ਹੀ ਪੈਸੇ ਭੇਜ ਦਿੰਦੀ ਹਾਂ ਕਿਉਂਕਿ ਔਖਾ ਹੁੰਦਾ, ਫਿਰ ਇੱਥੇ ਆ ਕੇ ਦਿਲ ਨਹੀਂ ਲੱਗਦਾ ਹਨਾ, ਬੰਦਾ ਰੋਂਦਾ ਰਹਿੰਦਾ ਆ ਕਿ ਹਾਏ ਬਸ ਉਹੀ ਮਾਂ। ਫਿਰ ਜਾਂਦਿਆਂ ਨੂੰ ਜਾਂ ਆਪਾਂ ਜਾਂਦੇ ਆ, ਇਹ ਮੰਮੀ ਡੈਡੀ ਪਹਿਲਾਂ ਹੀ ਬੁੱਕਰ ਪਾਉਣ ਲੱਗ ਪੈਂਦੇ ਆ ਦਰਵਾਜ਼ਿਆਂ 'ਚ ਖੜ੍ਹ ਕੇ ਦੇਖ ਕੇ ਹੀ। ਮੇਰੀ ਤਾਂ ਮੰਮੀ ਦੇਖ ਕੇ, ਮੈਂ ਜਦ ਪਿਛਲੀ ਵਾਰ ਨਵੇਂ ਸ਼ਹਿਰ 'ਚ ਪਹੁੰਚੀ, ਨਵੇਂ ਸ਼ਹਿਰ ਮੈਂ ਕਿਹਾ, ਮੈਂ ਬੱਸ 'ਚ ਗਈ ਸੀ ਹਨਾ, ਤੇ ਮੇਰੀ ਮੰਮੀ ਦੂਰ ਤੇ ਹੀ ਰੋਂਦੀ ਆਈ ਮੈਨੂੰ। ਮੈਂ ਕਿਹਾ ਮੰਮੀ ਚੁੱਪ ਕਰ ਜਾ, ਤੇ ਸਾਰੇ ਲੋਕ ਇਕੱਠੇ ਹੋ ਗਏ ਹਨਾ। ਏਦਾਂ ਹੁੰਦਾ ਆਪਣੇ ਮੰਮੀਆਂ ਨੂੰ ਹਨਾ, ਮੰਮੀਆਂ ਡੈਡੀਆਂ ਨੂੰ, ਭੈਣਾਂ ਭਰਾਵਾਂ ਨੂੰ। ਸੋ ਭਈ ਪਤਾ ਨਹੀਂ ਕੁਛ ਮਿਲਦਾ ਨਹੀਂ ਇੱਥੇ ਖਾਣ ਨੂੰ, ਇੱਦਾਂ ਘਰ ਦੇ ਇੱਦਾਂ ਕਰਦੇ, ਪਤਾ ਨਹੀਂ ਕਿ ਇੱਦਾਂ ਕੁਛ ਮਿਲਦਾ। ਯਾਰ ਇੰਨਾ ਕੁਛ ਖਾਣ ਨੂੰ ਆ ਸਾਨੂੰ ਹਨਾ ਇੱਥੇ ਤੇ, ਜੇ ਇੱਥੇ ਦੇ ਹਿਸਾਬ ਨਾਲ ਦੇਖਿਆ ਜਾਵੇ, ਘਰਦਿਆਂ ਨੂੰ ਕਿਆ ਦੱਸੀਏ। ਮੈਨੂੰ ਤਾਂ ਵੀ 14-15 ਸਾਲ ਹੋ ਗਏ, ਮੇਰੇ ਡੈਡੀ ਹੁਣੀ ਹਮੇਸ਼ਾ, "ਕਿਆ ਖਾਇਆ? ਰੋਟੀ ਬਣਾ ਲੈਨੀ ਆ, ਕਿਆ ਖਾਇਆ ਤੈਂ?" ਬਸ ਉਹਨਾਂ ਦੀਆਂ ਇੱਦਾਂ ਦੀਆਂ ਗੱਲਾਂ ਹੁੰਦੀਆਂ ਲੋਕਾਂ ਦੀ। ਤਾਂ ਕਰਕੇ ਮੈਂ ਜਾਂਦੀ ਨਹੀਂ, ਮੈਂ ਡਰਦੀ ਆ। ਮੈਂ ਮਾਰਚ 'ਚ ਜਾਣਾ, ਮੈਂ ਦੇਖਦੀ ਹਾਂ, ਮੇਰੇ ਮੈਡਮ ਨੇ ਕਹਿਤਾ, ਪਰ ਹੁਣ ਨਹੀਂ ਮੈਂ ਜਾਣਾ। ਮੈਂ ਕਹਿੰਦੀ ਹਾਂ ਬਸ ਮੈਂ ਆਪਣੀ ਮੰਮੀ ਇੱਥੇ ਹੀ ਬੁਲਾ ਲੂੰਗੀ, ਹੋਰ ਕਿਆ, ਮੰਮੀ ਨੂੰ ਔਰ ਡੈਡੀ ਨੂੰ ਦਿਖਾਲਦੇ ਆ Cyprus, ਹੋਰ ਕਿਆ। ਬਸ ਹੁਣ ਮੈਂ ਇਹੀ ਤੱਕਿਆ, ਤੁਸੀਂ ਆਓ ਮੇਰੇ ਕੋਲ ਇੱਥੇ, ਫਿਰ ਤੁਹਾਨੂੰ ਪਤਾ ਲੱਗੂਗਾ ਕਿ ਕਿੱਦਾਂ ਟੈਚੀਆਂ 'ਚ ਬੋਝ ਕੇ ਘੜੀਸਣੇ ਆ, ਬੋਝ ਕੇ ਲੈ ਕੇ ਆਣੇ ਤੇ ਕਿੱਦਾਂ ਲੈ ਕੇ ਜਾਣੇ। ਠੀਕ ਹੈ ਲੋਕ ਜੀ, ਚਲੋ ਠੀਕ ਹੈ ਲੋਕ ਜੀ, ਮੈਂ ਫੇਰ ਮਿਲਦੀ ਹਾਂ, ਠੀਕ ਹੈ। ਸੋ ਜਦ ਤੱਕ ਦੇ ਲਈ bye bye and God bless you. ਮੈਂ